ਆ ਜਾ, ਬਹਿ ਜਾ। ਨਹੀਂ, ਗੁੱਸਾ ਤਾਂ ਭੈਣ ਜੀ ਚੜ੍ਹਨਾ ਈ ਆ। ਓਧਰ ਮੈਨੂੰ ਤੇ ਪਤਾ ਵੀ ਨਹੀਂ ਸੀ ਅੱਗ ਲੱਗਣਾ ਕਿ ਅੱਜ ਆ ਕਿਹੜਾ ਦਿਨ ਆ, ਕਹਿੰਦੇ ਹੁੰਦੇ ਆ ਵੈਲਨਟਾਈਨ। ਆਹੋ, ਵਿਹਲਿਆਂ ਦਾ ਟਾਈਮ ਈ ਕਹਿ ਲਾ ਕਿ ਫਿਰ ਹਾਂ, ਸਾਡੇ ਵਰਗੇ ਸੜੇ ਭੁੱਜਿਆਂ ਨੇ ਤੇ ਇਹੀ ਕਹਿਣਾ ਵਾ, ਹੈਂ, ਜਿਨ੍ਹਾਂ ਨੂੰ ਕਦੀ ਕਿਸੇ ਨੇ ਕੁਛ, ਵੇਖ ਲਾ ਕਿ 18 ਸਾਲ ਹੋ ਗਏ ਮੇਰੇ ਵਿਆਹ ਨੂੰ, ਹੈਂ, ਕਿਤੇ ਸਹੁੰ ਕਰਕੇ ਕਹਿ, ਇਹਦੇ ਭਾਪੇ ਨੇ ਕਦੀ ਕਦੀ ਮੈਨੂੰ ਗੁਲਾਬ ਦਾ ਫੁੱਲ ਕੀ, ਕਿਤੇ ਔਂਤਰੇ ਉੱਥੇ ਸਾਡੇ ਪਿੰਡ ਉੱਥੇ ਲੱਗੇ ਹੁੰਦੇ ਸਰ੍ਹੋਂ ਦੇ ਫੁੱਲ, ਬੂਹੇ ਦੇ ਬਾਹਰ ਈ, ਹੈਂ, ਕਿ ਕਿਤੇ ਉੱਥੇ ਈ ਬੰਦਾ ਤੋੜ ਕੇ ਫੁੱਲ ਫੜਾ ਦਿੰਦਾ ਕਿ ਨਹੀਂ, ਹੈਂ? ਚਲ ਬੰਦਾ ਓਨੇ ਚ ਖੁਸ਼ ਹੋ ਜਾਂਦਾ ਵਾ। ਬੜਾ ਸੌਂਕ ਮੈਨੂੰ ਬੜਾ ਰਿਹਾ, ਸੌਂਕ ਬੜਾ ਮੈਨੂੰ ਰਿਹਾ ਕਿ ਪਾਪਾ ਮੈਨੂੰ ਫੁੱਲ ਫੜਾਵੇ ਗੁਲਾਬ ਦਾ, ਪਰ ਕਦੀ, ਆਹ ਗੱਲਾਂ ਤੇ ਬਥੇਰੀਆਂ ਕਰਦਾ ਸੀ, ਗੱਲਾਂ ਤੇ ਬਹੁਤ ਕਰਦਾ, ਹੁਣ ਤੇ ਗੱਲਾਂ ਈ ਖਤਮ ਹੋ ਗਈਆਂ 18 ਸਾਲਾਂ ਚ। ਹੁਣ ਤੇ ਕਦੇ ਇੱਕ ਦਿਨ ਚ 18 ਗੱਲਾਂ ਨਹੀਂ ਕਰਦਾ ਕਿਤੇ ਮੇਰੇ ਨਾਲ, ਫੋਨਾਂ ਤੇ ਗੱਲਾਂ ਹੁੰਦੀਆਂ ਹੁਣ ਤੇ, ਹੈਂ। ਤੇ ਉਹ ਕੁੜੇ ਮੈਂ ਦੱਸਣ ਲੱਗੀ ਸੀ, ਇੱਥੇ ਬਾਹਰ ਮੈਂ ਗਲੀ 'ਚ ਗਈ ਆ ਤੇ ਸਮਾਨ ਲਿਆਉਣਾ ਸੀ ਔਂਤਰਾ ਅੱਗ ਲੱਗਣਾ। ਤੇ ਉਹ ਗਈ ਤੇ ਕੁੜੇ ਕਿਤੇ ਗੋਰੇ ਗੋਰੀਆਂ ਇੰਨੀ ਇੰਨੀ ਉਮਰ ਦੇ ਹੋ ਗਏ ਭੈਣ ਜੀ, 70-70 ਸਾਲ ਦੇ ਹੋਣੇ, 65-65 ਸਾਲ ਦੇ। ਇੱਕ ਦੂਜੇ ਨੂੰ ਕਿਤੇ ਕਿਤੇ ਫੁੱਲਾਂ ਦੇ ਗੁਲਦਸਤੇ ਫੜਾਉਣ ਡਏ, ਮਾਰ ਕਿਤੇ ਰੰਗ ਬਰੰਗੇ ਫੁੱਲ, ਲਾਲ ਫੁੱਲ, ਤੇ ਖੁਸ਼ ਖੁਸ਼ ਐ ਪੂਰੇ, ਕਾਫੀਆਂ ਪੀਣ ਡਏ ਕੁੜੇ ਕਿਤੇ ਹੈ ਬੈਠੇ। ਤੇ ਹਾਏ ਹਾਏ, ਐਡੀ ਸੜੀ ਭੁੱਜੀ ਮੈਂ ਵਾਪਸ ਆ ਗਈ ਨਾ, ਕਾਲਜਾ ਈ ਸੜ ਗਿਆ ਮੇਰਾ ਸੱਚੀ ਵੇਖ ਕੇ ਉਹਨਾਂ ਨੂੰ, ਹੈਂ। ਖੁਸ਼ ਤੇ ਮੈਂ ਹੋਈ, ਸੜੀ ਮੈਂ ਤਾਂ ਕਰਕੇ ਕਿ ਸਾਡੀ ਅੱਗ ਲੱਗਣੀ ਆ, ਕਿਸਮਤ ਐ, ਕਿਸਮਤ ਆ, ਮੱਥੇ ਦੇ ਜਿਹੜੇ ਆ ਲੇਖ ਨਹੀਂ ਹੁੰਦੇ। ਮੈਂ ਸਾਡੇ ਤੋਂ ਪਹਿਲਾਂ ਇੰਨੇ ਸਾਲ ਹੋ ਗਏ, ਅੱਜ ਤੱਕ ਇਹਦੇ ਭਾਪੇ ਨੇ ਟੁੱਟਾ ਕਿਤੇ ਫੁੱਲ ਕਿਤੇ ਤੱਕ ਨਹੀਂ ਫੜਾਇਆ, ਹੈਂ। ਆਹ ਸੜੀ ਆਈ ਮੈਂ ਤੇ ਮੇਰਾ ਤਾਂ ਕਾਲਜਾ ਈ ਸਾੜ ਸੁੱਟਿਆ ਕਿਤੇ, ਹੈਂ। ਮੈਂ ਕੁਛ ਨਹੀਂ ਬਣਾਇਆ ਉੱਥੇ, ਮੈਂ ਆ ਗਈ, ਅੰਦਰੇ ਆ ਗਈ, ਮੈਂ ਅੰਦਰੇ ਜਾਨੀ, ਮੈਂ ਸੜੀ, ਮੈਂ ਚਾਹ ਪੀਨੀ ਆ, ਜਿਹੜਾ ਕਾਲਜਾ ਫੂਕਦੀ ਆ ਆਪਣਾ। ਸੜੀ ਭੁੱਜੀ ਚਾਹ ਈ ਪੀਨੀ ਆ। ਹੁਣ ਕਿਤੇ ਕੌਫੀਆਂ ਪੀਣ ਡਏ ਕਿਤੇ, ਇੱਕ ਦੂਜੇ ਨੂੰ ਮਾਰ ਕਿਤੇ ਫੁੱਲ ਦੇਣ ਡਏ। ਆਹ ਜ਼ਿੰਦਗੀ ਆ। ਆਹੋ, ਕਿ ਘਰ ਵਾਲੀਆਂ ਸਾਰਾ ਦਿਨ ਕੰਮ ਕਰਦੀਆਂ ਰਹਿੰਦੀਆਂ ਤੇ ਜੇ ਕਿਤੇ ਟੁੱਟਾ ਇੱਕ ਫੁੱਲ ਫੜਾ ਦਿਓ ਤੁਸੀਂ ਉਹਨਾਂ ਨੂੰ, ਹੈਂ? ਹੋਰ ਕੁਛ ਨਹੀਂ, ਇਹਨੂੰ ਤੇ ਮੈਂ ਕਹਿੰਦੀ ਮੈਨੂੰ ਸਮੋਸੇ ਕਿਤੇ ਪਕੌੜੇ ਈ ਲਿਆ ਦੇ। ਆਹੋ, ਕਿ ਆ ਲੈ ਪ੍ਰੀਤੋ, ਅੱਜ ਵੈਲਨਟਾਈਨ ਡੇ ਤੇ ਆ ਲੈ ਫੁੱਲ ਤੇ ਮਹਿੰਗੇ ਬੜੇ, ਸਮੋਸੇ ਖਾ ਲਾ, ਪਕੌੜੇ ਖਾ ਲਾ। ਕੱਖ ਵੀ ਨਹੀਂ। ਹਾਂ, ਜਦੋਂ ਮੈਂ ਗਾੜੀ ਕਹਿੰਦਾ ਕਿ ਮਹਿੰਗੇ ਬੜੇ, ਮਹਿੰਗਾਈ ਬੜੀ ਕਹਿੰਦਾ। ਸੜਦੀ ਭੁੱਜਦੀ ਆ ਗਈ, ਅੰਦਰ ਆ ਕੇ ਬਹਿ ਗਈ ਆ। ਮੈਂ ਸੋਚਣ ਡਈ ਆ, ਮੈਂ ਕਿਹਾ ਹੁਣ ਚਾਹ ਬਣਾ ਕੇ ਤੇ ਪੀਨੀ ਨਾਲ, ਹੁਣ ਤੈਨੂੰ ਪਿਆਉਣੀ ਆ। ਆ ਗਈ ਆ। ਮੈਂ ਕਾਹਤੋਂ ਗੁੱਸੇ ਹੋਣਾ, ਹੈਂ? ਤੈਨੂੰ ਮਿਲ ਗਈ ਵੇਹਲ? ਕੀ ਅੱਜ ਭਲਾ? ਆਹੋ, ਵੈਲਨਟਾਈਨ ਡੇ ਆ ਤੇ ਇਹਦੇ ਲੋਕਾਂ ਗੋਰਿਆਂ ਦੀ ਰੀਸ ਕਰ। ਆਹੋ, ਕਿੱਦਾਂ ਅਗਲੇ ਫੁੱਲਾਂ ਦੇ ਗੁਲਦਸਤੇ ਮਾਰ ਮਾਰ ਇੱਕ ਦੂਜੇ ਨੂੰ ਫੜਾਉਣ ਡਏ, ਕਿਤੇ ਲਾਲ, ਹੈਂ, ਹਸਬੈਂਡ ਵਾਈਫ ਨੂੰ ਦੇਣ, ਵਾਈਫ ਹਸਬੈਂਡ, ਚਾਹਾਂ ਕੌਫੀਆਂ ਪੀਣ ਡਏ ਤੇ ਮੇਰੇ ਵਰਗੀ ਨੂੰ ਸਾੜਿਆ, ਘਰੇ ਬਿਠਾਇਆ।
ਮਹਿੰਗਾਈ ਬੜੀ, ਮਹਿੰਗੇ ਬੜੇ। ਚੱਲ ਮਹਿੰਗੇ ਬੜੇ ਆ ਤੇ ਗੋਭੀ ਦਾ ਫੁੱਲ ਈ ਲਿਆ ਦੇ, ਸਬਜ਼ੀ ਬਣਾ ਦਾਂ ਜਾਂ ਮੈਂ ਪਕੌੜੇ ਕੱਢ ਦਾਂ। ਮਹਿੰਗਾਈ ਬੜੀ ਆ। ਕਿਤੇ ਮੇਰੇ ਤੇ ਆ ਕੇ ਤੇ ਮਹਿੰਗਾਈ ਜਿਹੜੀ ਆ ਤੇ ਉਹ ਹੋ ਜਾਂਦੀ ਤੁਹਾਨੂੰ। ਗੱਲਾਂ ਕਰਦਾ ਵਾ। ਹੋਰ ਤੇ ਗੋਰੇ ਇਕੱਲੇ ਨਹੀਂ ਦਿੰਦੇ ਹੈ, ਇਕੱਲੇ ਗੋਰਿਆਂ ਦੇ ਸੋਸੇ। ਗੋਰੇ ਸੋਸੇ ਨਹੀਂ ਕਰਦੇ। ਆ ਗਵਾਂਢਣ ਨੂੰ ਵੀ ਵੇਖਿਆ ਸੀ। ਆਹੋ, ਉਹਦਾ ਘਰ ਵਾਲਾ ਲੈ ਕੇ ਆਇਆ ਫੁੱਲਾਂ ਦਾ ਗੁਲਦਸਤਾ ਲਾਲ ਰੰਗ ਦਾ। ਆਹੋ, ਮਹਿੰਗਾਈ ਬੜੀ ਆ। ਹਾਏ ਰੱਬਾ, ਕੁਛ ਨਹੀਂ, ਕਿਸਮਤ ਹੁੰਦੀ ਆਪੋ ਆਪਣੀ ਭੈਣ ਜੀ, ਕਿਸਮਤ। ਆਹੋ। ਪਕੌੜੇ ਲਿਆ ਦੇ, ਸਮੋਸੇ ਲਿਆ ਦੇ, ਭੈਣ ਜੀ ਆਈ ਆ। ਮੈਨੂੰ ਨਹੀਂ ਖਵਾਉਣੇ, ਭੈਣ ਜੀ ਨੂੰ ਤੇ ਖਵਾ ਦੇ ਚਾਹ ਦੇ ਨਾਲ। ਮੈਂ ਬਣਾਉਣੀ ਚਾਹ। ਲੈ ਕੇ ਆ ਜਾ। ਮਹਿੰਗਾਈ ਬੜੀ, ਮਹਿੰਗਾਈ ਬੜੀ। ਭੈਣ ਜੀ, ਰੀਝਾਂ ਰਹਿ ਜਾਂਦੀਆਂ ਇੱਥੇ ਹੀ। ਮੈਂ ਕਹਿੰਦਾ ਇਹ 18 ਸਾਲ ਕੱਤੀ ਨਹੀਂ ਭੈਣ ਜੀ ਧਰਮ ਨਾਲ ਹੀ। ਹੈਂ? ਕਦੀ ਕਿਹਾ ਹੋਵੇ ਕਿ ਆ ਜਾ ਵੈਲਨਟਾਈਨ, ਚਲ ਬਹਾਨੇ ਨਾਲ ਹੀ ਬਣਾਇਆ ਟਾਈਮ, ਬੰਦਾ ਖੁਸ਼ ਹੋ ਜਾਂਦਾ ਹੈ। ਚਲ ਇਹਨਾਂ ਗੱਲਾਂ 'ਚ ਕੀ ਰੱਖਿਆ, ਦਿਲ 'ਚ ਪਿਆਰ ਹੋਣਾ ਚਾਹੀਦਾ, ਉਹ ਤੇ ਗੱਲ ਤੇਰੀ ਸਹੀ ਆ, ਪਰ ਓਦਾਂ ਚੱਲ ਬੰਦਾ ਖੁਸ਼ ਹੋ ਜਾਂਦਾ, ਹੋਰ ਇੱਥੇ ਕੀ ਆ? ਤੇ ਮੈਂ ਤੇ ਸੜੀ ਭੁੱਜੀ ਅੱਜ ਆ ਗਈ ਅੰਦਰੇ, ਮੈਂ ਕਿਹਾ ਅੰਦਰੇ ਬਹਿਨੀ ਆ, ਕਾਲਜੇ ਮਤਲਬ ਫੂਕਣੇ ਲੋਕਾਂ ਨੂੰ ਵੇਖ ਵੇਖ ਕੇ। ਬਣਾਉਣੀ ਚਾਹ ਵੈਸੇ ਵੀ, ਲੈ ਆਊਗਾ ਸਮੋਸੇ, ਲਿਆਓ ਸਮੋਸੇ ਖਾ, ਹੋਰ ਕੁਛ ਨਹੀਂ ਤੇ, ਹੈਂ। ਮਹਿੰਗਾਈ ਬੜੀ ਹੈ ਤੇ ਮਹਿੰਗਾਈ ਬੜੀ। ਬਹਿ ਬਹਿ, ਮੈਂ ਬਣਾਉਣੀ ਚਾਹ।